ਮੈਂ ਕਹਿਣ ਡਿਆ ਵੀ ਸਾਡੇ ਗੁਆਂਢੀ ਜਿਹੜੇ ਆ, ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ੍ਹ।
ਅੱਛਾ।
ਤੇ ਉਹ ਰਾਕਟ ਡਿੱਗਾ ਸਾਡੀ ਪੈਲੀ ਵਿੱਚ।
ਹਾਂਜੀ ਹਾਂਜੀ।
ਤੇ ਅਸੀਂ ਜਦੋਂ ਪਹੁੰਚੇ ਉੱਥੇ, ਅਸੀਂ ਵੇਖਿਆ ਤੇ ਉਹ ਦੂਜੇ ਜਿਹਨਾਂ ਦੀ ਨਾਲ ਸਾਡੇ ਪੈਲੀ ਲੱਗਦੀ ਹੈ ਨਾ, ਉਹ ਲੈ ਗਏ ਚੁੱਕ ਕੇ।
ਉਹ ਕਿੱਦਾਂ ਲੈ ਗਏ?
ਇਹੋ ਹੀ ਗੱਲ, ਇਸ ਤਰ੍ਹਾਂ ਗੱਲ ਚੰਗੀ ਥੋੜ੍ਹੀ ਹੈ, ਦੱਸੋ ਹੁਣ।
ਨਹੀਂ, ਇਹ ਤੇ ਗੱਲ।
ਤਾਂ ਲਓ ਜੀ ਦੋਸਤੋ, ਦੇਖ ਲਓ, ਹੈ ਲੋਕਾਂ ਨੂੰ ਕੋਈ ਸ਼ਰਮ? ਕਿਵੇਂ ਚਵਲਾਂ ਮਾਰ ਰਹੇ ਨੇ ਰਿਕਾਰਡਿੰਗ ਦੇ ਵਿੱਚ ਇਹ ਬੰਦੇ। ਭਾਵੇਂ ਇਹ ਮਜ਼ਾਕ ਦੇ ਵਿੱਚ ਰਿਕਾਰਡਿੰਗ ਕੀਤੀ ਗਈ ਹੈ, ਭਾਵੇਂ ਇਹ ਅਸਲੀਅਤ ਦੇ ਵਿੱਚ ਰਿਕਾਰਡਿੰਗ ਹੈ, ਪਰ ਮਾਰੀਆਂ ਚਵਲਾਂ ਹੀ ਗਈਆਂ ਨੇ ਇਸ ਦੇ ਵਿੱਚ ਕਿ ਰਾਕਟ ਸਾਡੇ ਖੇਤ ਦੇ ਵਿੱਚ ਡਿੱਗਿਆ ਸੀ, ਦੂਜੇ ਖੇਤ ਵਾਲੇ ਚੱਕ ਕੇ ਲੈ ਗਏ, ਫਿਰ ਉਹਨਾਂ ਨੇ ਰਾਕਟ ਵੇਚਤਾ, ਫਿਰ ਉਹਨੇ ਪਾਰਟੀਆਂ ਕੀਤੀਆਂ। ਫਿਰ ਅੱਗੇ ਕਹਿ ਰਿਹਾ ਕਿ ਕਬਾੜੀਏ ਜਿਹੜੇ ਆ ਉਹ ਖੇਤਾਂ ਦੇ ਵਿੱਚ ਫਿਰਦੇ ਆ ਕਿ ਸਾਨੂੰ ਰਾਕਟ ਵੇਚ ਦਿਓ, ਸਾਨੂੰ ਆਹ ਕਰ ਲਓ, ਸਾਨੂੰ ਉਹ ਕਰ ਲਓ। ਲੋਕਾਂ ਦੀ ਜਾਨ ਤੇ ਬਣੀ ਹੋਈ ਹੈ, ਸਾਰਾ ਦੇਸ਼ ਮੁਸੀਬਤ ਦੇ ਵਿੱਚ ਹੈ ਤੇ ਇਹਨਾਂ ਬੰਦਿਆਂ ਨੂੰ ਕਿਹੋ ਜਿਹੀਆਂ ਹਰਕਤਾਂ ਸੁੱਝ ਰਹੀਆਂ ਨੇ। ਤਾਂ ਪਤੰਦਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਭਾਵੇਂ ਤੁਸੀਂ ਮਜ਼ਾਕ ਦੇ ਵਿੱਚ ਇਹ ਗੱਲ ਕੀਤੀ ਹੈ, ਭਾਵੇਂ ਇਹ ਗੱਲ ਤੁਸੀਂ ਅਸਲ ਦੇ ਵਿੱਚ ਕੀਤੀ ਹੈ, ਤਾਂ ਰਿਕਾਰਡਿੰਗ ਕਰਕੇ ਇਹਨੂੰ ਵਾਇਰਲ ਕਰਨ ਦਾ ਕੀ ਮਤਲਬ ਸੀ ਤੁਹਾਡਾ? ਪਤੰਦਰੋ, ਮਾੜੀ ਮੋਟੀ ਸ਼ਰਮ ਕਰਨੀ ਚਾਹੀਦੀ ਹੈ ਤੁਹਾਨੂੰ। ਭਾਵੇਂ ਤੁਸੀਂ ਇਹ ਮਜ਼ਾਕ ਦੇ ਵਿੱਚ ਵੀਡੀਓ ਬਣਾਈ ਹੈ, ਕਾਲ ਰਿਕਾਰਡਿੰਗ ਕੀਤੀ ਹੈ, ਭਾਵੇਂ ਤੁਸੀਂ ਇਹ ਅਸਲੀਅਤ ਦੇ ਵਿੱਚ ਗੱਲਾਂ ਕਰ ਰਹੇ ਹੋ, ਤਾਂ ਕਾਲ ਰਿਕਾਰਡਿੰਗ ਨੂੰ ਵਾਇਰਲ ਕਰਨ ਦਾ ਕੀ ਮਤਲਬ ਸੀ ਇੱਕ ਦੂਜੇ ਦੇ ਕੋਲ? ਤਾਂ ਦੋਸਤੋ, ਤੁਹਾਨੂੰ ਵੀ ਸੁਣਾਉਂਦੇ ਆ ਇਹ ਪੂਰੀ ਕਾਲ ਰਿਕਾਰਡਿੰਗ। ਤੁਸੀਂ ਇਸ ਕਾਲ ਰਿਕਾਰਡਿੰਗ ਨੂੰ ਸੁਣ ਕੇ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਪ੍ਰਸ਼ਾਦ ਜ਼ਰੂਰ ਦੇਣਾ ਹੈ ਔਰ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ ਹੈ ਤਾਂ ਕਿ ਇਹਨਾਂ ਦੇ ਕੋਲ ਇਹ ਵੀਡੀਓ ਪਹੁੰਚੇ ਤੇ ਇਹਨਾਂ ਨੂੰ ਆਪਣੀ ਮਾਰੀ ਚਵਲ ਉੱਤੇ ਸ਼ਰਮ ਮਹਿਸੂਸ ਹੋਵੇ।
ਹਾਂਜੀ।
ਮੈਂ ਕਹਿਣ ਡਿਆ ਕਿ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ, ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਮੈਂ ਕਹਿਣ ਡਿਆ ਵੀ ਸਾਡੇ ਗੁਆਂਢੀ ਜਿਹੜੇ ਆ, ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ੍ਹ।
ਅੱਛਾ।
ਤੇ ਉਹ ਰਾਕਟ ਡਿੱਗਾ ਸਾਡੀ ਪੈਲੀ ਵਿੱਚ।
ਹਾਂਜੀ ਹਾਂਜੀ।
ਤੇ ਅਸੀਂ ਜਦੋਂ ਪਹੁੰਚੇ ਉੱਥੇ, ਅਸੀਂ ਵੇਖਿਆ ਤੇ ਉਹ ਦੂਜੇ ਜਿਹਨਾਂ ਦੀ ਨਾਲ ਸਾਡੇ ਪੈਲੀ ਲੱਗਦੀ ਹੈ ਨਾ, ਉਹ ਲੈ ਗਏ ਚੁੱਕ ਕੇ।
ਉਹ ਕਿੱਦਾਂ ਲੈ ਗਏ?
ਇਹੋ ਹੀ ਗੱਲ, ਇਸ ਤਰ੍ਹਾਂ ਗੱਲ ਚੰਗੀ ਥੋੜ੍ਹੀ ਹੈ, ਦੱਸੋ ਹੁਣ।
ਨਹੀਂ, ਇਹ ਤੇ ਗਲਤ ਹੈ।
ਇਹ ਤੇ ਕਿਸਮਤ ਦੀ ਗੱਲ ਹੈ। ਹੁਣ ਮੰਨ ਲਓ ਕੱਲ੍ਹ ਉਹਨਾਂ ਦੇ ਪੈਲੀ ਡਿੱਗ ਸਕਦਾ, ਸਾਡੀ ਡਿੱਗਾ ਤਾਂ ਸਾਡਾ ਹੀ ਨਾ।
ਹਾਂ, ਉਹ ਤੁਹਾਡਾ ਹੀ ਬਣਦਾ।
ਹਾਂ, ਤੇ ਕੱਲ੍ਹ ਉਹਨਾਂ ਨੇ ਉਹ ਕਬਾੜੀਏ ਨੂੰ ਵੇਚ ਕੇ ਤੇ ਸ਼ਾਮਾਂ ਨੂੰ ਉਹਨਾਂ ਪਾਰਟੀ ਪੂਰਟੀ ਕੀਤੀ ਉੱਥੇ ਆਪਣੀ ਬੰਬੀ ਤੇ ਹੀ।
ਤੇ ਤੁਹਾਨੂੰ
ਮੈਂ ਵੇਖਣ ਡਿਆ, ਮੈਂ ਕਿਹਾ ਵੀ ਆਹ ਚੰਗਾ ਕੰਮ ਹੀ ਦੱਸ।
ਨਹੀਂ, ਇਹ
ਮੇਰੇ ਸਾਹਮਣੇ ਕਬਾੜੀਆ ਆਇਆ ਤੇ ਲੈ ਗਿਆ।
ਨਹੀਂ, ਉਹ ਤਾਂ ਤੁਹਾਡਾ ਹੀ ਬਣਦਾ ਸੀ।
ਹਾਂ। ਨਹੀਂ, ਇਹ ਗੱਲ ਰੱਖਾਂਗੇ ਇਹਨੂੰ ਹੁਣ ਕਿ ਅੱਗੇ ਵਧਾਵਾਂਗੇ ਥੋੜ੍ਹਾ ਜਿਹਾ ਮੋਤਬਰ ਬੰਦਿਆਂ ਦੇ ਨਾਲ।
ਬੰਦੇ ਇਕੱਠੇ ਕਰ ਲਓ ਤੁਸੀਂ ਕਿ।
ਹਾਂ, ਵੀ ਹੋਣਾ ਚਾਹੀਦਾ ਜਿਹਦੀ ਪੈਲੀ ਡਿੱਗਾ ਵੀ ਉਹਦਾ ਨਹੀਂ।
ਹਾਂ, ਬਿਲਕੁਲ ਬਿਲਕੁਲ।
ਉਹ ਕਿ ਚੁੱਕ ਕੇ ਲੈ ਜਾਣ।
ਬਣਦਾ ਇਸੇ ਤਰ੍ਹਾਂ, ਨਹੀਂ ਏਦਾਂ ਚੁੱਕਣਾ ਤੇ ਚੋਰੀ ਹੋ ਗਈ ਫਿਰ।
ਹਾਂ, ਤੇ ਇਸ ਕਰਕੇ ਨਾ।
ਤੁਸੀਂ ਆਪਣੀ ਰਾਖੀ ਰੱਖੋ ਨਾ, ਤੁਸੀਂ ਤੇ ਘਰੇ ਸੌਂ ਜਾਂਦੇ ਜੇ ਤੇ ਉਹ ਫਿਰ ਧਿਆਨ ਰੱਖਦੇ ਤੇ।
ਹਾਂ, ਨਹੀਂ ਨਹੀਂ, ਹੁਣ ਉਦਣ ਦੇ ਉੱਥੇ ਹੀ ਆ, ਪੈਲੀ 'ਚ ਹੀ ਆ।
ਹਾਂ, ਤੁਸੀਂ ਸਾਰਾ ਟੱਬਰ ਉੱਥੇ ਸਾਰੇ ਪਾਸੇ ਧਿਆਨ ਰੱਖੋ ਆਪਣਾ।
ਹਾਂ, ਨਹੀਂ, ਹੁਣ ਉੱਥੇ ਹੀ ਰਹਿੰਦੇ ਆ ਤੇ ਉੱਥੇ ਹੀ ਵਿਹਲੇ ਰਹਿੰਦੇ ਆ।
ਡਿੱਗਦਾ, ਮੈਂ ਤਾਂ ਕਹਿੰਦਾ ਡਿੱਗਣ ਦੇ ਉਦੋਂ ਕੋਲ ਉਦਾਂ ਹੀ ਪੁੱਛ ਲਓ ਉਹਨੂੰ।
ਭਾਜੀ ਕਿੱਥੇ ਡਿੱਗਣ ਡੇ ਰੋਜ਼, ਉਹ ਤੇ ਕਿਸਮਤ ਚੰਗੀ ਉਦਣ ਡਿੱਗਾ ਉਹ। ਟੋਆ ਪਿਆ ਸਾਡੀ ਪੈਲੀ 'ਚ, ਸਬੂਤ ਆ ਪੂਰੇ।
ਟੋਆ ਤੁਹਾਡੀ ਸੁੱਟ, ਟੋਆ ਤੁਹਾਡੀ ਪੈਲੀ 'ਚ ਪੈ ਗਿਆ ਤੇ ਚੁੱਕ ਕੇ ਉਹ ਇਹ ਤੇ ਮਾੜੀ ਗੱਲ।
ਲੈ ਗਏ, ਦੱਸ। ਅਸੀਂ ਤੇ ਵੇਖਣ ਡੇ, ਰਾਤੀ ਵੇਖੇ ਹੀ ਆਉਣ ਡੇ ਸੀ ਦੋ ਤਿੰਨ ਥੱਲੇ ਨੂੰ, ਪਰ ਪਤਾ ਨਹੀਂ ਕੀ ਗੱਲ, ਲੰਘ ਗਏ ਗਾਂਹ ਹੀ ਅੱਗੇ। ਤੇ ਅਸੀਂ ਤੇ ਬਥੇਰਾ ਉਹਨਾਂ ਨੂੰ ਥੋੜ੍ਹਾ ਜਿਹਾ ਇਸ਼ਾਰਾ ਇਸ਼ੂਰਾ ਕੀਤਾ ਵੀ
ਤੁਸੀਂ ਆਪਣਾ ਉਹ ਲੈ ਕੇ ਨਾ ਲੰਮੇ ਲੰਮੇ ਢਿੰਗਾਂ ਦੇ ਢਾਂਗੇ ਢੁੰਗੇ ਜੇ।
ਆਹੋ।
ਤੇ ਉੱਥੇ ਰਾਖੀ ਰੱਖੋ ਤੁਸੀਂ ਆਪਣੀ।
ਬਾਂਸ ਜੇ ਲੈ ਕੇ ਵੀ ਕੋਈ ਨੀਵਾਂ ਨਾਵਾਂ ਉਧਰ ਕਰ ਲੇ।
ਉੜਦਾ ਉੜਦਾ ਉਹਦਾ ਹੀ ਤੇ ਲੁੱਟ ਲਓ।
ਤੇ ਕੱਲ੍ਹ ਉਹਨਾਂ ਨਾ ਬੰਬੀ ਤੇ ਆਪਣਾ ਉਹ ਵਾਹਵਾ ਮਹਿੰਗਾ ਵਿਕਿਆ ਹੋਣਾ, ਤੇ ਲੋਹਾ ਹੀ ਬੜਾ ਮਹਿੰਗਾ, ਲੋਹਾ ਕਹਿੰਦੇ ਬੜਾ ਵਧੀਆ ਸੀ ਉਹਦਾ।
ਅਵੇ ਜੇ ਪੁਰਜੇ ਪਰਜੇ ਬਣੇ ਹੁੰਦੇ ਆ, ਤਾਂਬੇ ਤੂੰਬੇ ਹੁੰਦੇ ਵਿੱਚ, ਤਾਂਬੇ ਦੇ ਬਣੇ ਹੁੰਦੇ, ਹਾਂਜੀ।
ਉਹਦੇ ਕੱਲ੍ਹ ਉਹਨਾਂ ਪੂਰੀ ਮਹਿਫਲ ਲਾਈ ਸੀ ਇੱਥੇ।
ਤੇ ਪਰ ਗੱਲ ਮਾੜੀ ਆ ਦੇਖੋ ਜਿਸ ਤਰ੍ਹਾਂ ਵੀ ਆ ਨਾ।
ਨਹੀਂ, ਇਹ ਤੇ ਗੱਲ ਕਦੇ ਬਾਈ ਚਾਂਸ ਕਦੇ
ਹਾਂ। ਅਸੀਂ ਤੇ ਜਿੰਨਾ ਚਿਰ ਨੂੰ ਪਹੁੰਚਿਆ ਨਾ, ਓਨਾ ਚਿਰ ਨੂੰ ਚੁੱਕ ਕੇ ਲੈ ਗਏ ਸੀ। ਸਾਨੂੰ ਦੱਸਿਆ ਦੂਜਿਆਂ ਨੇ ਲਾਗੇ ਜੋ ਦੁਨੀਆ ਦੀ ਪੈਲੀ ਦਾ, ਉਹ ਆਂਹਦੇ ਕਿ ਭਾਈ ਤੁਹਾਡੀ ਪੈਲੀ 'ਚ ਡਿੱਗਾ ਤੇ ਉਹ ਲੈ ਗਏ ਚੁੱਕ ਕੇ।
ਮੇਰਾ ਵੀ ਕੋਈ ਮਸਲਾ ਹੱਲ ਕਰੋ। ਮੈਂ ਮਤਲਬ ਮੰਨ ਲਓ ਜਿੱਦਾਂ ਮੇਰੀ ਪੈਲੀ ਠੇਕੇ ਤੇ ਹੁਣ।
ਆਹੋ।
ਪੈਲੀ ਡਿੱਗਦੀ ਆ।
ਹਾਂ ਹਾਂ ਹਾਂ।
ਉਹ ਮੇਰਾ ਹੋਊਗਾ ਕਿ ਉਹਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ?
ਦੇਖੋ, ਬਣਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ, ਜਿਹੜਾ ਵਾਹੁਣ ਡਿਆ, ਜਿਹੜਾ ਮਿਹਨਤ ਕਰਨ ਡਿਆ ਆ। ਤੇ ਜੋ ਤੁਸੀਂ
ਨਹੀਂ, ਉਹ ਥੋੜੀ ਬੀਜਿਆ ਥੋੜੀ ਉਹਨੇ ਮਿਹਨਤ ਥੋੜੀ ਕੀਤੀ ਉਹ ਚ ਕੋਈ, ਉਹ ਬੀਜਿਆ ਥੋੜੀ ਕਿਤੇ ਰੱਖ ਕੇ ਉੱਗ ਪਿਆ ਉਹਦੇ ਚ। ਉਹ ਤੇ ਜਿਹੜੀ ਚੀਜ਼ ਉੱਗੂ ਉਹ ਉਹਦੀ ਹੈ ਨਾ, ਜਿਹੜੀ ਤੁਹਾਡੇ ਕੀ ਉਹ ਉਹਦੀ ਕਿੱਦਾਂ ਹੋਈ?
ਚਲੋ ਤੁਸੀਂ ਵੈਸੇ ਅੱਧਾ ਅੱਧਾ ਕਰ ਸਕਦੇ ਹੋ, ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਵਿਚਾਰੇ ਦਾ ਹੁਣ, ਜਿਹੜਾ ਉਹਦੀ ਪੈਲੀ ਵੀ ਤੇ ਫਸਲ ਵੀ ਤੇ ਖਰਾਬ ਹੁੰਦੀ ਹੈ ਜੋ ਡਿੱਗਦਾ ਫਿਰ ਥੋੜਾ ਬਹੁਤਾ।
ਹਾਂ, ਚਲੋ ਇਹਨਾਂ ਤੇ ਹੋ ਸਕਦਾ, ਚਲੋ ਅੱਧਾ ਅੱਧਾ ਤੇ
ਅੱਧਾ ਅੱਧਾ ਕਰ ਸਕਦੇ ਹੋ। ਹਾਂ, ਪਰ ਆਹ ਜਿਹੜਾ ਇਸ ਤਰ੍ਹਾਂ ਚੁੱਕ ਕੇ ਲੈ ਜਾਣਾ ਤੇ
ਇਹ ਤੇ ਪਹਿਲਾਂ ਫਿਰ ਕਾਗਜ਼ ਕੋਈ ਲਿਖਣਾ ਪਊਗਾ ਵੀ ਜੇ ਮੰਨ ਲਓ ਵੀ ਇਸ ਤਰ੍ਹਾਂ ਤੇ ਰਾਕਟ ਰੂਕਟ ਡਿੱਗਦਾ।
ਉਹ ਨਹੀਂ, ਰੋਜ਼ ਥੋੜਾ ਡਿੱਗਣ ਡੇ ਤੇ ਹੁਣ ਲੜਾਈ ਲੱਗੀ ਤਾਂ ਡਿੱਗਣ ਡੇ ਆ।
ਆਹੋ, ਉਹੀ ਕਿ ਹੁਣ ਗਾਂਹ ਤੋਂ ਲਿਖਿਆ ਕਰਾਂਗੇ ਨਾ ਫਿਰ।
ਡਰੋਨ ਤੇ ਹੈਗੇ ਛੋਟੇ ਜਿਹੇ, ਉਹਨਾਂ ਦਾ ਨਹੀਂ ਮਿਲਦਾ ਕੁਛ ਵੀ। ਆੜੇ ਦੂਜੇ ਆ ਨਾ ਥੋੜੇ ਰੱਖ ਦੇ ਲੰਮੇ ਲੰਮੇ।
ਹਾਂ।
ਇਹ ਤਾਂ ਵਾਹਵਾ ਇਹਦੇ ਹੈਗੇ 20-20, 25-25 ਕਿਲੋ ਦੇ ਆ ਤੇ ਵਾਹਵਾ ਮਹਿੰਗੇ ਵਿਕਦੇ ਆ। ਹੋਰ ਕਬਾੜੀਏ ਤੇ ਹੁਣ ਪੈਲੀਆਂ ਵਿੱਚ ਤੁਰੇ ਫਿਰਦੇ ਆ ਤੇ ਸਾਨੂੰ ਕੋਈ ਵੇਚੇ।
ਆਹੋ, ਤੇ ਨਾਲ ਉਹ ਵੀ ਕਹਿੰਦੇ ਨੇ ਪਹਿਲਾਂ ਤੇ ਪਹਿਲਾਂ ਨਿਸ਼ਾਨ ਪੂਰਾ ਵੇਚ ਤੇ ਹੁਣ ਕਹਿੰਦੇ ਰਾਕਟ ਵੇਚ।
ਹਾਂ, ਪੂਰਾ ਉਹ ਕਰ ਦੇਣ ਡੇ ਉੱਥੇ, ਬੰਬ ਵੇਚ ਲਓ, ਰਾਕਟ ਵੇਚ ਲਓ, ਡਰੋਨ ਵੇਚ ਲਓ, ਇਸ ਤਰ੍ਹਾਂ ਕਰਕੇ ਕੱਲ ਘੁੰਮਣ ਡੇ ਉੱਥੇ। ਹਾਂ।
ਠੀਕ ਹੈ।
ਚਲੋ ਫਿਰ।
ਚਲੋ।